ਸਾਰੇ ਸੁਣਨ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਸਾਧੂ ਬਹੁਤ ਦਿਨਾਂ ਤੋਂ ਨਦੀ ਕਿਨਾਰੇ ਬੈਠਾ ਸੀ। ਇੱਕ ਦਿਨ ਕਿਸੇ ਬੰਦੇ ਨੇ ਉਸ ਨੂੰ ਪੁੱਛਿਆ, ਤੁਸੀਂ ਇੱਥੇ ਕੀ ਕਰ ਰਹੇ ਹੋ? ਸਾਧੂ ਨੇ ਜਵਾਬ ਦਿੱਤਾ ਕਿ ਉਹ ਨਦੀ ਦਾ ਸਾਰਾ ਪਾਣੀ ਵਹਿਣ ਦੀ ਉਡੀਕ ਕਰ ਰਿਹਾ ਹੈ। ਇਹ ਸੁਣ ਕੇ ਬੰਦੇ ਨੇ ਹੈਰਾਨ ਹੋ ਕੇ ਪੁੱਛਿਆ, ਇਹ ਕਿਵੇਂ ਹੋ ਸਕਦਾ ਹੈ? ਇਹ ਤਾਂ ਲਗਾਤਾਰ ਚੱਲਦਾ ਹੀ ਰਹਿਣਾ ਹੈ। ਪਰ ਚਲੋ, ਜੇ ਸਾਰਾ ਪਾਣੀ ਲੰਘ ਵੀ ਗਿਆ ਤਾਂ ਤੁਸੀਂ ਕੀ ਕਰੋਗੇ? ਤਾਂ ਸਾਧੂ ਕਹਿਣ ਲੱਗਾ, ਮੈਂ ਦੂਜੇ ਪਾਸੇ ਜਾਣਾ ਹੈ। ਸਾਰਾ ਪਾਣੀ ਵਹਿਣ ਤੋਂ ਬਾਅਦ ਮੈਂ ਆਰਾਮ ਨਾਲ ਤੁਰ ਕੇ ਦੂਜੇ ਪਾਸੇ ਜਾਵਾਂਗਾ। ਸਾਧੂ ਦੀ ਗੱਲ ਸੁਣ ਕੇ ਉਸ ਬੰਦੇ ਨੇ ਬੜੇ ਗੁੱਸੇ ਵਿੱਚ ਸਾਧੂ ਨੂੰ ਕਿਹਾ, ਇਸ ਤਰ੍ਹਾਂ ਕਦੀ ਵੀ ਨਹੀਂ ਹੋਵੇਗਾ। ਤੇ ਸਾਧੂ ਉਸ ਬੰਦੇ ਦੀ ਗੱਲ ਸੁਣ ਕੇ ਹੱਸਣ ਲੱਗ ਪਿਆ ਤੇ ਹੱਸ ਕੇ ਕਹਿਣ ਲੱਗਾ, ਮੈਂ ਇਹ ਸਭ ਕੁਝ ਤੁਹਾਡੇ ਵਰਗੇ ਲੋਕਾਂ ਤੋਂ ਹੀ ਸਿੱਖਿਆ ਹੈ। ਲੋਕ ਹਮੇਸ਼ਾ ਸੋਚਦੇ ਰਹਿੰਦੇ ਹਨ ਕਿ ਜੀਵਨ ਦੀਆਂ ਮੁਸ਼ਕਲਾਂ ਘੱਟ ਹੋ ਜਾਣ, ਮਕਾਨ ਬਣ ਜਾਵੇ, ਬੱਚਿਆਂ ਦੀ ਪੜ੍ਹਾਈ ਹੋ ਜਾਵੇ, ਵਿਆਹ ਹੋ ਜਾਵੇ, ਥੋੜ੍ਹਾ ਜਿਹਾ ਪੈਸਾ ਜੋੜ ਲਵਾਂ, ਫਿਰ ਆਰਾਮ ਨਾਲ ਬੈਠ ਕੇ ਰੱਬ ਦਾ ਨਾਮ ਧਿਆਵਾਂਗਾ, ਸਿਮਰਨ ਕਰਾਂਗਾ ਤੇ ਸ਼ਾਂਤੀ ਨਾਲ ਜ਼ਿੰਦਗੀ ਬਿਤਾਵਾਂਗਾ। ਜਿਵੇਂ ਨਦੀ ਦਾ ਪਾਣੀ ਨਿਰੰਤਰ ਚੱਲਦਾ ਰਹਿੰਦਾ ਹੈ, ਕਦੇ ਖਤਮ ਨਹੀਂ ਹੁੰਦਾ, ਜੀਵਨ ਵੀ ਇਸੇ ਤਰ੍ਹਾਂ ਹੈ। ਕੰਮ ਤੇ ਮੁਸੀਬਤਾਂ ਪਾਣੀ ਵਾਂਗ ਚੱਲਦੀਆਂ ਰਹਿੰਦੀਆਂ ਹਨ। ਇਸ ਲਈ ਰੱਬ ਦਾ ਨਾਮ ਜਪਣ ਲਈ ਚੰਗੇ ਸਮੇਂ ਦੀ ਉਡੀਕ ਨਾ ਕਰੋ। ਕੱਲ੍ਹ ਦੀ ਬਜਾਏ ਅੱਜ ਤੋਂ ਹੀ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰੋ, ਕਿਉਂਕਿ ਜੇਕਰ ਤੁਸੀਂ ਕੱਲ੍ਹ ਨੂੰ ਉਡੀਕਦੇ ਰਹੇ ਤਾਂ ਕੱਲ੍ਹ ਕਦੀ ਵੀ ਨਹੀਂ ਆਉਂਦਾ। ਜੋ ਕੁਝ ਕਰਨਾ ਹੈ ਅੱਜ ਹੀ ਕਰਨਾ ਹੈ, ਅੱਜ ਦੀ ਹੀ ਹੋਂਦ ਹੈ। ਧੰਨਵਾਦ ਜੀ।